ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦੀ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਦੇ ਲਈ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਆਪਾਂ ਪਿੰਡ ਛੋਟੇ ਘਰ ਦੇ ਵਿੱਚ। ਛੋਟਾ ਘਰ ਵੱਡੇ ਘਰ ਪਿੰਡ ਦਾ ਮਿੱਤਰੋ ਦੋਸਤ ਮਿੱਤਰ ਆ, ਤੇ ਆਪਾਂ ਛੋਟੇ ਘਰ ਬਹੁਤ ਸੋਹਣੇ ਚਾਰ ਜਾਨਵਰ ਆ। ਉਹ ਬਾਈ ਨਾਲ ਕਰਦੇ ਆ ਹਰਪ੍ਰੀਤ ਬਾਈ ਦੇ ਨਾਲ ਗੱਲਬਾਤ। ਆਪਾਂ ਪਹੁੰਚੇ ਹੋਏ ਆ ਬਾਈ ਜੰਟੇ ਦੇ ਘਰੇ ਤੇ ਮਿਲਦੇ ਆ ਬਾਈ ਦੇ ਨਾਲ। ਸਤਿ ਸ੍ਰੀ ਅਕਾਲ। ਰਾਮ ਰਾਮ।
ਸਤਿ ਸ੍ਰੀ ਅਕਾਲ ਜੀ, ਰਾਮ ਰਾਮ ਜੀ।
ਹਾਂ, ਕਿਵੇਂ ਆ ਹਰਪ੍ਰੀਤ?
ਵਧੀਆ ਬਾਈ, ਚੜ੍ਹਦੀ।
ਹੈਪੀ ਦੀਵਾਲੀ।
ਹੈਪੀ ਦੀਵਾਲੀ।
ਐਤਕੀ ਮੈਂ ਸੁਣਿਆ ਮਨਾਈ ਵੀ ਤੂੰ ਬਾਹਲੀ ਬਾਹਲੀ ਹਨਾ?
ਹਾਂ।
ਇਹ ਆ ਬਈ ਹਰਪ੍ਰੀਤ, ਐਤਕੀ ਬਾਈ ਚੰਦਰੇ ਨੇ ਦੀਵਾਲੀ ਬੜੀ ਰੂਹ ਨਾਲ ਮਨਾਈ ਇਹਨੇ। ਇੱਕ ਗੱਲ ਤਾਂ ਹੈਗੀ ਹਰਪ੍ਰੀਤ, ਫਿਰ ਕਿਵੇਂ ਰਹੀ ਦੀਵਾਲੀ ਬਾਈ?
ਦੀਵਾਲੀ ਬਾਈ ਪੂਰੀ ਵਧੀਆ, ਚੜ੍ਹਦੀ ਕਲਾ ਚ।
ਚੜ੍ਹਦੀ ਕਲਾ ਚ ਰਹੀ?
ਮੈਂ ਕਿਹਾ ਲੈ ਨਜ਼ਾਰੇ ਦੀਵਾਲੀ ਦੇ।
ਹਾਂ, ਨਹੀਂ ਇਹ ਤਾਂ ਗੱਲ ਲੈਣੇ ਵੀ ਚਾਹੀਦੇ ਆ, ਜ਼ਿੰਦਗੀ ਛੋਟੀ ਆ, ਪਤਾ ਨਹੀਂ ਕਦੋਂ ਚਲੇ ਜਾਣਾ ਹੈ ਬਾਈ।
ਹਾਂ
ਜੀ ਲਿਆ ਜੋ ਪਲ ਉਹੀ ਆ ਬਾਈ, ਹਨਾ?
ਹਾਂ,
ਅੱਛਾ, ਅੱਜ ਜਾਨਵਰ ਚਾਰ ਆ ਹਨਾ?
ਹਾਂਜੀ ਹਾਂਜੀ।
ਆਹ ਝੋਟ ਮੈਂ ਬਾਰੇ ਦੱਸ ਮੈਨੂੰ ਕੀ ਡਿਟੇਲ ਆ, ਕੀ ਗੱਲਬਾਤ ਆ?
ਇਹ ਝੋਟੀ ਬਾਈ ਦੂਜਾ ਸੂਆ ਸੂਈ ਆ,
ਜੀ
ਤੇ ਪਹਿਲੇ ਸੂਏ 12 ਕਿਲੋ ਦੁੱਧ ਦਿੱਤਾ ਇਹਨੇ, ਤੇ ਪਰਸੋਂ ਦੀ ਸੂਈ ਆ, 10 ਲੀਟਰ ਬੋਲਾ ਹੁਣ ਤਿਆਰ ਆ।
ਜੀ ਜੀ।
ਹਾਂਜੀ,
ਚੋਣ ਕਿਵੇਂ ਆ ਵੀਰੇ?
ਮੈਂ ਕਿਹਾ ਬਈ ਰੂੰ ਵਰਗੀ ਪੋਲੀ ਜਮਾਂ।
ਓਕੇ ਜਮਾਂ। ਇਹ ਦੂਜਾ ਸੂਆ ਸੂਈ ਆ ਹੁਣ?
ਹਾਂ, ਦੂਜਾ ਦੂਜਾ ਪਿਓਰ।
ਚਮੜੀ ਬਹੁਤ ਬਰੀਕ ਆ, ਥਣ ਬਹੁਤ ਚੰਗਾ ਹਨਾ?
ਹਾਂ ਹਾਂ, ਚਵਾਈ ਵੀ ਬਹੁਤ ਚੰਗੀ ਲੱਗੀ ਆ।
ਠੀਕ ਆ ਬਾਈ, ਠੀਕ ਆ। ਕਿੰਨਾ ਕੁ ਬੋਲਾ ਹੋਊਗਾ ਹੁਣ?
10 ਲੀਟਰ ਪੂਰਾ।
ਕੱਟਾ ਮਗਰ ਆ ਗਿਆ ਕਿ ਕੱਟੀ ਬਾਈ?
ਕੱਟਾ ਕੱਟਾ ਆ ਗਿਆ ਜੀ।
ਮਗਰ ਆ ਗਿਆ ਕੱਟਾ।
ਹਾਂਜੀ,
ਅੱਛਾ, ਇੱਕ ਗੱਲ ਮੈਨੂੰ ਹੋਰ ਦੱਸੀ, ਤੇਰੇ ਤਜਰਬੇ ਨਾਲ ਦੁੱਧ ਕਿੰਨਾ ਦੇ ਜੂਗੀ?
ਦੁੱਧ ਦੇ ਜੂਗੀ ਇਹ 14 ਕਿਲੋ ਜੇ ਬੰਦਾ ਸਹੀ ਸੇਵਾ ਕਰੂ ਇਹਦੀ।
12 ਬਹੁਤ ਆ।
12 ਦਾ ਦਿੱਤਾ ਬਈ ਇਹਨੇ ਪਹਿਲੇ ਸੂਏ।
ਹਾਂ, 12 ਕਿਲੋ ਬਹੁਤ ਆ ਹਨਾ?
ਬਾਹਲੀ ਬਰੀਕ ਝੋਟੀ ਆ ਯਾਰ ਬਾਈ।
ਨਹੀਂ ਚੰਗੀ ਆ, ਮੈਂ ਚੰਗੀ ਆ ਜਿਹੜੀ ਗੱਲ ਕਹਿਣ ਵਾਲੀ ਆ ਹਨਾ।
ਹਾਂ,
ਮੈਂ ਦਾ ਟਿਕਾਣਾ ਬਹੁਤ ਚੰਗਾ ਬਾਈ। ਠੀਕ ਆ ਬਾਈ ਯਾਰ ਹਨਾ। ਕਿੰਨੇ ਦੀ ਦੇ ਦਿਆਂਗੇ ਬਾਈ ਆਪਾਂ ਇਹ?
ਮੁੱਲ 95 92 ਦੀ।
ਮੇਰਾ ਮਾਣ
ਮਾਣ ਤਾਣ ਬਾ ਕਰ ਦਾਂਗੇ, ਕੋਈ ਨਹੀਂ ਮੌਕੇ ਤੇ ਤੇਰਾ ਵੀ।
ਕਿੰਨਾ? ਦੀਵਾਲੀ ਆ
ਦੀਵਾਲੀ ਲੰਘ ਗਈ, 90 ਦੀ ਦੇ ਦਾਂਗੇ ਪੂਰੇ ਦੀ, ਘੱਟ ਨਹੀਂ।
ਤੇ ਮੇਰੀ ਦੀਵਾਲੀ ਕਦੋਂ ਦੇਣੀ ਆ?
ਤੇਰੀ ਦੀਵਾਲੀ ਵੀ ਦੇ ਦਾਂਗੇ,
ਤੂੰ ਉਦੋਂ ਮੈਨੂੰ ਇਹ ਗੱਲ ਕਹੀ ਮੈਂ ਵੀਡੀਓ 'ਚ ਮਨਾਉਣਾ, ਕਦੋਂ ਦੇਣੀ ਆ ਦੱਸ ਮੈਨੂੰ।
ਅੱਜ ਹੀ ਲੈ ਲਈ।
ਬਸ ਠੀਕ ਆ। ਲੈ ਤੇ ਆਹ ਜਿਹੜੀ 2 ਨੰਬਰ ਤੇ ਵੈੜ, ਇਹਦੇ ਬਾਰੇ ਦੱਸ ਬਾਈ।
ਇਹ ਬਾਈ ਹਲੇ ਹਫ਼ਤੇ ਦੀ ਕੱਚੀ ਆ।
ਠੀਕ ਆ।
ਹਾਂਜੀ,
ਤੇ ਇਹਦੇ ਦਿਨ ਕਿੰਨੇ ਬਾਕੀ ਆ?
ਇਹਦਾ ਹਫ਼ਤਾ ਕੀ ਰਹਿ ਗਿਆ,
ਵਾਹਵਾ ਦਿਨਾਂ ਦੀ ਹਫਤਾ ਹਫਤਾ ਹੀ ਕਰੀਏ ਨਾ ਮੈਨੂੰ, ਮੈਂ ਚੜ੍ਹਦੇ ਸਿਆ
ਉਹ ਪਤਾ ਹੀ ਨਹੀਂ ਲੱਗਾ ਉਹਨਾਂ ਨੇ ਤੇ ਝੂਠ ਮਾਰ ਕੇ ਦਿੱਤੀ। ਹੁਣ ਕੀ ਕਰੀਏ, ਹੁਣ ਆਪਾਂ ਕਿਸੇ ਨੂੰ ਝੂਠ ਮਾਰ ਨਹੀਂ ਸਕਦੇ।
ਆ। ਵੇਲਾ ਬਾਈ ਲੋਕੋ, ਵੇਲਾ ਬਾਈ, ਹੁਣ ਗੱਲ ਸੁਣ ਲਓ ਮੇਰੀ। ਆਹ ਵੈੜ 8 ਦਿਨਾਂ ਦੀ ਕੱਚੀ ਕਹਿ ਕੇ ਦਿੱਤੀ ਸੀ ਵਿਚਾਰੇ ਨੂੰ, ਤੇ ਅੱਜ 20-25 ਦਿਨ ਤਾਂ ਹੋ ਗਏ ਪੱਠੇ ਪਾਉਂਦੇ ਨੂੰ।
ਤੇ ਹੋਰ
ਤੇ ਬਾਈ ਫਿਰ ਇਹੀ ਜੇ ਇਹ ਦੇ ਦਿੰਦਾ ਤੈਨੂੰ ਠੱਗ ਕਹਿ ਦੇਣਾ ਸੀ।
ਆ
ਨਾਲੇ ਆਈ ਜ਼ਿਮੀਂਦਾਰਾਂ ਦੇ ਘਰੋਂ ਆ। ਆਹ ਵੇਖ ਲਓ ਬਾਈ, ਆਹ ਗੱਲਾਂ ਹੁੰਦੀਆਂ ਵੀਰੇ। ਅਗਲਾ ਕਹਿ ਦਿੰਦਾ ਨਾ ਪੁੱਤ ਯਾਰ ਹਨਾ, ਅਗਲਾ ਕਹਿ ਦਿੰਦਾ ਬਾਈ ਖੱਜਲ ਖਰਾਬ ਕਰਦਾ, ਮਤਲਬ ਬੁੱਟ ਵੀ ਨਹੀਂ ਹਟਦੇ ਬਾਈ।
ਓਏ ਆਪਾਂ ਤਾਂ ਫੇਰ ਵੀ ਤਰਸ ਕਰ ਲੈਨੇ ਆ।
ਹਾਂ ਸਹੀ, ਥੱਲੋਂ ਬਹੁਤ ਚੰਗੀ ਆ ਹਨਾ ਬਾਈ?
ਹਾਂ ਹਾਂ, ਥਣ ਥੁਣ ਬਹੁਤ ਚੰਗਾ ਲੱਗਾ।
ਜੋ ਚੋਣ ਚਾਣ ਓਕੇ ਜਮਾ, ਕੁਆਲਿਟੀ ਕੁਆਲਿਟੀ ਹਰ ਪੱਖੀ ਚੰਗਾ ਬੈਠਦਾ।
ਹਾਂ, ਆਰਾਮ ਨਾਲ ਬਈ, ਆਰਾਮ ਨਾਲ।
ਦੁੱਧ ਤਾਂ ਦੇ ਜੂ 15-16 ਕਿਲੋ ਬਾਈ? ਆਰਾਮ ਨਾਲ, ਹਾਂ। ਤੇ ਬਾਈ 2 ਨੰਬਰ ਤੇ ਇਹ ਤਾਂ ਹੋ ਗਈ ਵੈੜ ਆਪਣੀ, ਦਾ ਮੁੱਲ ਫਿਰ?
ਇਹਦਾ ਮੁੱਲ 70 ਆ, 67 ਦੀ ਦੇ ਦੇਣੀ ਆ।
ਮਾਣ ਤਾਂ ਉਹਨਾਂ ਦੇ ਦੇ ਜਮਾਂ ਜੱਸ ਨੂੰ।
ਮਾਣ ਤਾਣ ਕਰ ਦਾਂਗੇ।
ਕਿੰਨਾ?
67 ਦੀ ਦੇ ਦਾਂਗੇ ਆਪਾਂ, ਕਿਹਾ ਤਾਂ ਹੈ।
67 ਦੀ?
67 ਦੀ, 3000 ਛੋਟ ਕਰ ਦਾਂਗੇ 70 ਚ।
ਚਲ ਠੀਕ ਆ। ਅੱਛਾ, ਜਿਹੜੀ 3 ਨੰਬਰ ਤੇ ਗਾਂ ਬਾਈ?
ਇਹ ਬਾਈ ਦੂਜਾ ਸੂਆ।
ਦੂਜਾ ਸੂਆ।
ਹਾਂਜੀ।
ਕਿੰਨੇ ਦਿਨ ਲੈਂਦੀ ਹੈ ਵੀਰੇ ਇਹ?
ਇਹ ਲੈ ਜੂ ਬਾਈ 10 ਦਿਨ।
ਇਹਨੇ ਦੁੱਧ ਦੱਧ ਕਿੰਨਾ ਕੁ ਦਿੱਤਾ ਹੋਇਆ ਵੀਰੇ?
ਇਹਨੇ ਬਾਈ 17 ਕਿਲੋ ਦੁੱਧ ਦਿੱਤਾ।
ਗਾਂ ਚੰਗੀ ਹੈ ਹਨਾ ਬਾਈ?
ਹਲੇ ਤਾਂ ਝੋਲੀ ਝੂਲੀ ਬਹੁਤ ਖੁੱਲੀ ਪਈ ਆ।
ਦਿਨ ਵੀ ਲੈ ਜਿਹੜੇ, ਬਣੂ ਚੰਗੀ ਥੱਲੋਂ।
ਹਾਂ ਹਾਂ, ਥਣ ਥੁਣ ਬਹੁਤ ਚੰਗਾ ਲੱਗਾ।
ਨਹੀਂ ਸਾਰੀ ਚੰਗੀ ਆ, ਸੀਲ ਠੰਡੀ ਅੰਜ ਵੱਡੇ ਬਾਈ।
ਹਾਂ ਹਾਂ ਬਾਈ।
ਠੀਕ ਆ ਵੀਰੇ, ਠੀਕ ਆ ਯਾਰ। ਵੈੜ ਤੋਰ ਧਾਰ ਬਹੁਤ ਚੰਗੀ ਹੈ ਨਾ, ਘੋੜੀ ਵਾਂਗੂ ਤੁਰਦੀ ਆ।
ਹਾਂ ਹਾਂ,
ਕਿੰਨੇ ਦੀ ਬਾਈ ਇਹ?
ਇਹਦਾ ਮੁੱਲ 55, ਆਪਾਂ ਇਹ 52 ਦੀ ਦੇ ਦੇਣੀ ਆ,
ਜੇ ਦੋਵੇਂ ਹੀ ਲੈ ਲਈਏ ਕਿੰਨੇ ਦੀਆਂ?
ਦੋਵੇਂ ਦੇ ਦਾਂਗੇ। ਹੁਣ ਲਾਲਾ ਤੂੰ ਜੋੜ ਆਪੇ ਹੀ।
ਯਾਰ ਤੇਰੀ ਗਾਂ ਕਰਦੀ ਹੈ ਜਿਹੜੀ ਹੁਣ ਤੂੰ ਤੋਰੀ ਹੈ ਨਾ 3 ਨੰਬਰ ਵਾਲੀ, ਤੇ ਪਹਿਲਣ ਬਾਰੇ ਤਾਂ ਮੈਨੂੰ ਹਜੇ ਜੱਜਮੈਂਟ ਨਹੀਂ, ਉਹਦੇ ਬਾਰੇ ਮੈਂ ਤੈਨੂੰ ਦੱਸ ਦਿੰਨਾ ਵੀ ਉਹ ਤੇਰੀ ਗਾਂ ਵਿਕ ਜੂਗੀ 45-46 ਹਜ਼ਾਰ।
ਹਾਂ, ਕਿਹੜੀ ਬਾਈ?
ਆਹ 3 ਨੰਬਰ ਵਾਲੀ।
ਇਹਦੇ ਬਹੁਤ ਪੈਸੇ ਲੱਗੇ ਬਾਈ ਮੈਨੂੰ।
ਅੱਛਾ, ਪਰ ਹੈ ਤੂੰ ਚੰਦਰਾ ਜਾਫੀ ਆ ਭਰਾਵਾ, ਮੇਰੀ ਤੱਕ ਨਾਲ ਤਾਂ 5000 ਵੱਧ ਵੇਚ ਜਾਂਦਾ।
ਹਾਂ। ਹੂੰ
ਹਾਂ ਚਲ ਆਹ ਨੀਲੀ ਰਾਵੀ ਦੀ ਜੁਗਨੀ ਬਾਰੇ ਦੱਸ।
ਹੂੰ
ਹਰਪ੍ਰੀਤ ਵੀਰੇ, ਇੱਕ ਇਹ ਕੱਟੀ ਆਪਣੇ ਕੋਲੇ ਹਨਾ, ਇਹ ਕਿੰਨੇ ਚਿਰ ਦੀ ਹੋ ਗਈ ਬਾਈ?
ਹਾਂਜੀ ਹਾਂਜੀ। ਇਹ ਯਾਰ ਪਤਾ ਨਹੀਂ ਆਪਾਂ ਗਾਂਵ ਲਿਆਂਦੀ ਹੈ ਕਿ ਨਾ।
ਠੀਕ ਆ ਵੀਰੇ, ਕੋਈ ਦੰਦ ਦੁੰਦ ਵੇਖੇ ਨਹੀਂ?
ਨਹੀਂ ਵੇਖੇ ਨਹੀਂ ਬਾਈ।
ਠੀਕ ਆ ਵੀਰੇ, ਕਿੰਨੇ ਦੀ ਦੇ ਦੇਂਗਾ ਇਹ?
ਇਹ ਆਪਾਂ 25,000 ਦੀ ਦੇ ਦਾਂਗੇ।
ਆਹੋ ਅਗਲਾ ਆਪੇ ਵੇਖ ਲੂਗਾ, ਹੁਣ 25,000 ਦੇ ਬੁਰਸ਼ ਤਾਂ ਤੂੰ ਕਰਕੇ ਦੇਣੋਂ ਰਿਹਾ ਹਨਾ।
ਆ
ਹਾਂ ਸਹੀ ਗੱਲ ਆ ਬਾਈ। ਤੋਰ ਝੋਲੀ ਝਾਲੀ ਵਿਖਾ ਦੇ ਦੀਪ। ਇੱਕ ਗੱਲ ਹੈਗੀ ਆ, ਹੈਂ, ਭੁਲੇਖਾ ਰਾਤ ਨੂੰ ਐਂ ਹੀ ਪਾਈ ਜਾਣਾ ਇਹਨੇ ਕਰਮ ਵਾਲੀ ਨੇ ਵੀ ਬਾਈ।
ਹੱਕੀ ਮਾੜੀ ਬਾਈ।
ਪਿਓਰ ਬਰੀਡ, ਪੇਟ ਪੂਟ ਬਹੁਤ ਚੰਗਾ ਕੱਟੀ ਦਾ ਹਨਾ ਬਾਈ।
ਹੂੰ
ਉਮਰ ਦਾ ਤਾਂ ਪਤਾ ਨਹੀਂ ਹੁਣ, ਅੰਦਾਜ਼ਾ ਨਹੀਂ ਆਪਾਂ ਨੂੰ ਕਿੰਨੀ ਦੀ ਆ, ਤੈਨੂੰ ਵੀ ਨਹੀਂ ਪਤਾ, ਤੂੰ ਵੀ ਇਸ ਕਰ ਅੱਗੋਂ ਲਿਆਇਆ। ਪਰ ਇੱਕ ਗੱਲ ਹੈਗੀ ਆ, ਪੇਟ ਬਹੁਤ ਖੁੱਲਾ ਕੱਟੀ ਦਾ।
ਹੂੰ ਉਹ ਹੱਕ ਦੇ ਬਾਈ,
ਪੁੜਾ ਪੜਾ ਵੀ ਚੰਗਾ, ਸਾਰੀ ਚੰਗੀ ਆ ਕੱਟੀ। ਚਲੋ ਮੂੰਹ ਮੱਥਾ ਤਾਂ ਕਈ ਵਾਰੀ ਐ ਹੁੰਦਾ ਨਾ ਬਾਈ।
ਮਾੜੀ ਬਣਾ ਦੇ ਬਾਈ ਹੁਣ ਗਾਂ ਹੋ ਕੇ।
ਚੱਲ ਬਾਈ ਬਸ।